ਯਾਰ ਹੁਣ ਤਾਂ ਦੇ ਦਿੰਦਾ ਪੈਸੇ ਮੇਰੇ।
ਇਉਂ ਕਰ ਯਾਰ, 5 ਤਰੀਕ ਨੂੰ।
ਦੇਖ ਲੈ ਬਾਈ, ਮੈਂ ਤਾਂ 5 ਤਰੀਕ ਨੂੰ ਵੀ ਆ ਜਾਊਂਗਾ, ਪਰ ਬਾਈ ਬਣ ਕੇ ਜ਼ਰੂਰ ਦੇਈਂ ਯਾਰ ਪੈਸੇ।
5 ਨੂੰ ਦੇਵਾਂਗੇ ਬਾਈ।
ਬਾਈ ਹੁਣ ਤਾਂ ਦੇ ਦੇ, 5 ਤਰੀਕ ਵੀ ਲੰਘ ਗਏ ਪੈਸੇ।
ਦੇਵਾਂਗੇ ਯਾਰ, ਕੋਈ ਨਹੀਂ।
ਕਿੱਦੇ ਦੇਂਗਾ?
ਬਸ 30 ਤਰੀਕ ਨੂੰ ਦੇ ਦਿਆਂਗੇ ਯਾਰ।
ਚੱਲ ਠੀਕ ਆ।
ਹਾਂ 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 ਬਾਈ, ਤੇਰੇ ਪੈਸੇ ਦੇਊਂਗਾ ਯਾਰ, ਦੁੱਧ ਵਰਗੇ ਆ। ਬਾਈ ਯਾਰ, ਤੇਰੇ ਪੈਸੇ ਦੇਊਂਗਾ, ਦੁੱਧ ਵਰਗੇ ਆ।
ਪਤੰਦਰ ਨੇ ਕੱਟਤਾ, ਘਰੇ ਹੀ ਚੱਲ ਗਏ ਉਹਦੇ ਯਾਰ। ਹੋਰ ਬਾਈ ਪ੍ਰਮੋਦ, ਕੀ ਹਾਲ ਹੈ?
ਠੀਕ ਆ ਬਾਈ ਸੁਖਵਿੰਦਰਾ।
ਯਾਰ ਪ੍ਰਮੋਦ, ਤੇਰਾ ਗਵਾਂਢੀ ਮੇਰੇ ਪੈਸੇ ਨਹੀਂ ਮੋੜਦਾ, ਕੀ ਹੱਲ ਕਰਿਆ ਜਾਵੇ? ਬਹੁਤ ਕਿਤੇ ਫੋਨ ਕਰੀਦਾ, ਫੋਨ ਕੱਟ ਦਿੰਦਾ, ਫੋਨ ਨਹੀਂ ਚੱਕਦਾ। ਮੈਂ ਤਾਂ ਬਈ ਗੇੜੇ ਲਾ ਲਾ ਕੇ ਹੰਭ ਗਿਆ, ਪੈਸੇ ਨਹੀਂ ਮੇਰੇ ਮੋੜਦਾ ਯਾਰ। ਉਹ ਤਾਂ ਕਹਿੰਦਾ ਸੀਗਾ ਅੱਜ ਦੇ ਦੂੰ, ਕੱਲ੍ਹ ਨੂੰ ਦੇ ਦੂੰ, ਉਹ ਤਾਂ ਕਹਿ ਕੇ ਲੈ, ਪਰ ਹੁਣ ਯਾਰ ਕੀ ਕਰਿਆ ਜਾਵੇ?
ਉਹ ਭਰਾਵਾ, ਮੈਂ ਤਾਂ ਫਸ ਗਿਆ ਸੀ ਉਹਨੂੰ ਪੈਸੇ ਦੇ ਕੇ।
ਹਾਂ ਹਾਂ।
ਮੈਂ ਤਾਂ ਬੜੇ ਔਖੇ ਮੁਸ਼ਕਲ ਨਾਲ ਕਢਾਏ ਆ ਉਹ ਤੋਂ ਥੋੜੇ ਥੋੜੇ ਕਰਕੇ।
ਹੂੰ ਹੂੰ
ਉਹਦਾ ਤਾਂ ਭਰਾਵਾ ਇਹੀ ਹਾਲ ਆ, ਉਹ ਘਰੇ ਬੈਠਾ, ਮੈਂ ਤਾਂ ਕਹਿੰਦਾ ਤੂੰ ਜਾ ਕੇ ਉਹ ਤੋਂ ਲੈ ਆ।
ਅੱਛਾ, ਘਰੇ ਆ ਹੁਣ?
ਹਾਂ ਬਾਈ, ਘਰੇ ਬੈਠਾ, ਹੁਣ ਤਾਂ ਮੌਕਾ, ਘਰੇ ਬੈਠਾ।
ਮੈਂ ਫਿਰ ਹੁਣੇ ਹੀ ਜਾਣਾ ਮੋਟਰਸਾਈਕਲ ਲੈ ਕੇ।
ਹਾਂ, ਜਾ ਵੜਾ, ਨਹੀਂ ਤਾਂ ਉਹ ਖਿਸਕ ਜਾਣਾ ਥੋੜੇ ਜਿਹੇ ਟਾਈਮ ਤੱਕ ਕਿਸੇ ਪਾਸੇ।
ਠੀਕ ਜਾਣਾ। ਉਹ ਧਾਲੀਵਾਲ।
ਹਾਂ ਬਾਈ, ਦੱਸ।
ਬਾਈ ਸਾਹਿਬ, ਇੰਨਾ ਟਾਈਮ ਹੋ ਗਿਆ, ਹਜੇ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਵੀ ਕੀ ਦੱਸਣਾ। ਬਾਈ ਪਹਿਲਾਂ ਮੈਨੂੰ ਐਂ ਦੱਸ, ਮੇਰੇ ਪੈਸੇ ਦੇਣੇ ਆ ਕਿ ਨਹੀਂ ਦੇਣੇ?
ਓਹੋ, ਤੈਨੂੰ ਕੌਣ ਕਹਿੰਦਾ ਨਹੀਂ ਦੇਣੇ? ਦੇਣਾ ਲੈਣਾ ਤਾਂ ਬਣਿਆ ਆਇਆ, ਤੇਰੇ ਪੈਸੇ ਦੇਣੇ ਆ, ਦੇਣੇ ਆ, ਦੇਣੇ ਆ।
ਫਿਰ ਦਿੰਦਾ ਤਾਂ ਹੈ ਨਹੀਂ।
ਲੇਖਾ ਮਾਵਾਂ ਧੀਆਂ ਦਾ। ਸ਼ਾਬਾਸ਼ ਏ ਭਰਾਵਾ, ਜਿਹਨੇ ਤੂੰ ਮੇਰਾ ਔਖੇ ਸਮੇਂ ਡੰਗਾ ਸਾਰਤਾ।
ਭਰਾਵਾ, ਇੰਨੀਆਂ ਮਿੰਨਤਾਂ ਤਾਂ ਤੂੰ ਨਹੀਂ ਮੇਥੋਂ ਪੈਸੇ ਲੈਣ ਵੇਲੇ ਕੀਤੀਆਂ, ਹੁਣ ਜਿੰਨੀਆਂ ਤੇਰੀਆਂ ਮੈਂ ਕਰੀ ਜਾਂਦਾ।
ਉਹ ਤੂੰ ਯਾਰ ਕਿਉਂ ਘਬਰਾਉਣਾ, ਤੇਰੇ ਪੈਸੇ ਦੁੱਧ ਵਰਗੇ ਆ।
ਮੈਂ ਬਾਈ ਦੁੱਧ ਵਰਗੇ ਦੁੱਧ ਵਰਗੇ ਸੁਣ ਕੇ ਅੱਕਿਆ ਪਿਆ। ਮੇਰੇ ਪੈਸੇ ਮੋੜ ਤੇ ਮੈਨੂੰ ਘਰੇ ਤੋਰ। ਮੇਰੇ ਕੋਲੇ ਆਈ ਪਈ ਪੈਸਿਆਂ ਦੀ ਤੋਟ ਆ, ਮੈਨੂੰ ਦੁੱਧ ਵਰਗਿਆਂ ਦੀ ਨਹੀਂ ਲੋੜ, ਮੈਨੂੰ ਤਾਂ ਪਾਣੀ ਵਰਗੇ ਹੀ ਲੋਟ ਆ।